ਸੂਬੇ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਮੈਡੀਕਲ ਆਫੀਸਰਸ ਦੀ ਘਾਟ ਨੂੰ ਦੇਖਦੇ ਹੋਏ punjab ਸਰਕਾਰ ਹੁਣ ਇੱਕ ਨਵੀਂ ਪਾਲਿਸੀ ਲੈ ਕੇ ਆਈ ਹੈ, ਬੌਂਡ ਪਾਲਿਸੀ। ਇਹ ਪਾਲਿਸੀ ਜਿਹੜੀ ਹੈ, ਇਹ ਐਕੈਡੈਮਿਕ ਈਅਰ 2025-26 ਤੋਂ ਲਾਗੂ ਹੋਏਗੀ ਮੈਡੀਕਲ ਸਟੂਡੈਂਟਸ ਵਾਸਤੇ। ਯਾਨੀ ਕਿ ਹੁਣ 2025 ਤੋਂ ਜਿਹੜੇ ਵੀ ਸਟੂਡੈਂਟਸ MBBS ਜਾਂ BDS ਦੇ ਵਿੱਚ ਐਡਮਿਸ਼ਨ ਲੈਣਗੇ, ਡਿਗਰੀ ਕੰਪਲੀਟ ਹੋਣ ਤੋਂ ਬਾਅਦ ਉਹਨਾਂ ਲਈ ਇਹ ਚੀਜ਼ ਮੈਂਡੇਟਰੀ ਹੈ ਕਿ ਉਹ ਘੱਟੋ ਘੱਟ 2 ਸਾਲ ਸਰਕਾਰੀ, punjab ਦੇ ਕਿਸੇ ਵੀ ਸਰਕਾਰੀ ਹੈਲਥ ਕੇਅਰ ਫੈਸਿਲਿਟੀ ਦੇ ਵਿੱਚ ਸਰਵ ਕਰਨਗੇ। ਜੇਕਰ ਉਹ ਸਟੂਡੈਂਟ ਆਲ ਇੰਡੀਆ ਕੋਟਾ ਤੋਂ ਨੇ, ਤਾਂ ਫਿਰ ਇਹ ਉਹਨਾਂ ਵਾਸਤੇ ਜਿਹੜੀ ਕੰਡੀਸ਼ਨ ਹੈ, ਉਹ 1 ਸਾਲ ਦੀ ਹੈ, ਯਾਨੀ ਕਿ ਘੱਟੋ ਘੱਟ 1 ਸਾਲ ਉਹਨਾਂ ਨੂੰ punjab ਦੀ ਕਿਸੇ ਵੀ ਸਰਕਾਰੀ ਹੈਲਥ ਕੇਅਰ ਫੈਸਿਲਿਟੀ 'ਚ ਸਰਵ ਕਰਨਾ ਹੀ ਪਊਗਾ। ਦੋਨਾਂ ਹੀ ਕੇਸਿਸ ਦੇ ਵਿੱਚ, ਯਾਨੀ ਕਿ ਅਗਰ ਉਹ punjab ਕੋਟਾ ਤੋਂ ਐਡਮਿਸ਼ਨ ਲੈ ਕੇ ਆਏ ਨੇ ਤੇ ਉਹਨਾਂ ਨੂੰ 2 ਸਾਲ ਘੱਟੋ ਘੱਟ ਕਿਸੇ ਵੀ ਸਰਕਾਰੀ ਹੈਲਥ ਕੇਅਰ ਫੈਸਿਲਿਟੀ 'ਚ ਸਰਵ ਕਰਨਾ ਪਊਗਾ, ਤੇ ਜੇ ਉਹ ਆਲ ਇੰਡੀਆ ਕੋਟਾ 'ਚ ਨੇ ਤਾਂ ਉਹਨਾਂ ਨੂੰ ਘੱਟੋ ਘੱਟ 1 ਸਾਲ ਕਿਸੇ ਵੀ ਸਰਕਾਰੀ ਹੈਲਥ ਕੇਅਰ ਫੈਸਿਲਿਟੀ 'ਚ ਸਰਵ ਕਰਨਾ ਪਊਗਾ। ਤਾਂ ਦੋਨੋਂ ਹੀ ਕੇਸਿਸ ਦੇ ਵਿੱਚ ਅਗਰ ਇਸ ਤਰ੍ਹਾਂ ਨਹੀਂ ਕਰਦੇ ਆ, ਤਾਂ ਉਹਨਾਂ ਨੂੰ ਜਿਹੜਾ ਆ 20 ਲੱਖ ਰੁਪਇਆ ਬੌਂਡ ਪੇ ਕਰਨਾ ਪਊਗਾ। ਤੇ ਇਹ ਡਿਸੀਜਨ ਸਰਕਾਰ ਨੇ ਇਸ ਕਰਕੇ ਲਿਆ ਹੈ ਕਿਉਂਕਿ ਜਿਹੜੀਆਂ ਟੋਟਲ ਜਨਰਲ ਮੈਡੀਕਲ ਆਫੀਸਰਸ ਦੀਆਂ ਸੈਂਕਸ਼ਨ ਸਟਰੈਂਥ ਹੈ punjab ਦੇ ਵਿੱਚ, ਉਹ ਲਗਭਗ 3700 ਹੈ, ਜਿਹਦੇ ਅਗੇਂਸਟ ਸਿਰਫ ਔਰ ਸਿਰਫ 1900 ਦੇ ਅਰਾਊਂਡ ਹੀ ਜਿਹੜੀਆਂ ਭਰਤੀਆਂ ਨੇ, ਉਹ ਕੀਤੀਆਂ ਗਈਆਂ ਨੇ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਵਾਂ ਕਿ punjab ਦੇ ਵਿੱਚ ਸਿਰਫ ਔਰ ਸਿਰਫ ਚਾਰ ਹੀ ਗਵਰਨਮੈਂਟ ਮੈਡੀਕਲ ਕਾਲਜਸ ਨੇ ਜਿਹੜੇ ਕਿ 40% ਸੀਟਾਂ ਮੈਡੀਕਲ ਦੀਆਂ, MBBS ਦੀਆਂ ਫਿਲ ਕਰਦੇ ਨੇ, ਅਗੇਂਸਟ 60% ਜਿਹੜੇ ਕਿ ਸਿਰਫ ਪ੍ਰਾਈਵੇਟ ਇੰਸਟੀਟਿਊਸ਼ਨਸ ਨੇ।